ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਸ਼- ਸ਼ਹੀਦੀ ਪੁਰਬ ਮਨਾਉਣ ਲਈ ਅੱਜ ਭਾਰਤੀ ਜਨਤਾ ਪਾਰਟੀ punjab ਵੱਲੋਂ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਕੀਰਤਨ ਦਰਬਾਰ ਕੀਤਾ ਜਾ ਰਿਹਾ ਹੈ। ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਤੇ ਸੀਨੀਅਰ ਨੇਤਾ ਐਸ ਐਸ ਚੰਨੀ ਸਾਡੇ ਨਾਲ ਬਣੇ ਹੋਏ ਨੇ। ਚੰਨੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਦੇਖੋ, ਅੱਜ ਦਾ ਬਹੁਤ ਪਵਿੱਤਰ ਦਿਹਾੜਾ ਹੈ, ਇਤਿਹਾਸਕ ਹੈ, ਜਦੋਂ ਆਪਾਂ ਸਾਰੀ ਸਾਰਾ ਦੇਸ਼, ਸਮੁੱਚੀ ਮਨੁੱਖਤਾ ਮੈਂ ਕਹੂੰਗਾ ਕਿ ਗੁਰੂ ਸਾਹਿਬ ਦੇ, ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਗੁਰਪੁਰਬ ਹੈਗਾ, ਉਹ ਮਨਾਇਆ ਜਾ ਰਿਹਾ, ਆਲ ਓਵਰ ਦੀ ਵਰਲਡ ਮਨਾ ਰਿਹਾ। ਔਰ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਅਸੀਂ ਇੱਥੇ ਇੱਕ ਬਹੁਤ ਵਿਸ਼ਾਲ ਨਗਰ ਕੀਰਤਨ, ਜਿਹੜਾ ਕੀਰਤਨ ਦਰਬਾਰ ਅ, ਸਜਾਇਆ ਹੋਇਆ, ਅਸੀਂ ਉਹਦੇ ਵਿੱਚ ਸ਼ਾਮਲ ਹੋ ਰਹੇ ਹਾਂ। ਔਰ ਸਾਡੇ ਜਿਹੜੇ ਅ, ਦਿੱਲੀ ਤੋਂ ਮੋਦੀ ਸਾਹਿਬ ਦੇ ਰਿਪਰੈਜ਼ੈਂਟੇਟਿਵ ਸ਼੍ਰੀ ਸ਼ੇਖਾਵਤ ਜੀ, ਮਿਨਿਸਟਰ ਜਿਹੜੇ ਹੈਗੇ ਨੇ, ਯੂਨੀਅਨ ਮਿਨਿਸਟਰ, ਉਹ ਸਾਡੇ ਪਾਰਟੀ ਦੇ ਪ੍ਰਧਾਨ ਜਾਖੜ ਸਾਹਿਬ, ਵਰਕਿੰਗ ਪ੍ਰਧਾਨ ਆਪਣੇ ਅਸ਼ਵਨੀ ਸ਼ਰਮਾ ਜੀ ਔਰ ਸਾਰੀ ਸੰਗਠਨ ਮੰਤਰੀ ਸ਼੍ਰੀ ਨਿਵਾਸੁਲੂ ਜੀ, ਔਰ ਅਸੀਂ ਸਾਰੇ ਇੱਥੇ ਨਤਮਸਤਕ ਹੋਏ ਹਾਂ ਔਰ ਇਹੀ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਸਾਡੇ ਸਾਰਿਆਂ ਤੇ, ਸਮੁੱਚੀ ਮਨੁੱਖਤਾ ਤੇ ਮਿਹਰ ਕਰਨ ਔਰ ਜੋ ਉਹਨਾਂ ਨੇ ਪੂਰਨੇ ਪਾਏ ਨੇ, ਜੋ ਉਹਨਾਂ ਨੇ ਬਲੀਦਾਨ ਦਿੱਤਾ ਹੈ, ਜੋ ਉਹਨਾਂ ਨੇ ਸ਼ਾਂਤੀ ਦੀ ਭਾਵਨਾ, ਕੰਟਰੋਲ, ਸਭ ਕੁਝ ਤਿਆਗ ਔਰ ਇੱਕ ਮਿਸਾਲ ਬਣ ਕੇ ਦੁਨੀਆ ਦੇ ਵਿੱਚ ਕੋਈ ਇਤਿਹਾਸ ਦੇ ਵਿੱਚ ਇਹੋ ਜਿਹੀ ਮਿਸਾਲ ਨਹੀਂ ਹੈਗੀ ਜੋ ਗੁਰੂ ਸਾਹਿਬ ਨੇ ਦਿੱਤੀ ਹੈ ਔਰ ਉਹਨਾਂ ਦੇ ਸਿੱਖਾਂ ਨੇ ਦਿੱਤੀ ਹੈ, ਭਾਈ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਔਰ ਉਹਨੂੰ ਫਿਰ ਅੱਗੇ ਚਲਾਇਆ ਸਾਡੇ ਟੈਂਥ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ। ਸੋ ਇਹ ਸਾਨੂੰ ਜਿਹੜਾ ਮੈਸੇਜ ਹੈਗਾ ਬੱਚੇ ਬੱਚੇ ਤੱਕ ਔਰ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣਾ ਚਾਹੀਦਾ ਹੈ, ਤਾਂ ਕਿ ਅਸੀਂ ਜਿਹੜੀ ਜਿਹੜਾ ਸਾਡਾ ਗਲੋਬ ਹੈ, ਸਾਰੀ ਜਿਹੜੀ ਸਾਡੀ ਮਨੁੱਖਤਾ ਹੈਗੀ ਹੈ, ਉਹ ਇੱਕ ਬਹੁਤ ਅੱਛੀ ਜਿਹੜੀ ਹੈਗੀ ਹੈ ਅ, ਮਤਲਬ ਦੁਨੀਆ ਵਸ ਸਕੇ ਤੇ ਦੱਸ ਸਕਣ ਕਿ ਉਹਨਾਂ ਨੇ ਕੀ ਮੈਸੇਜ ਦਿੱਤਾ ਸੀ ਤੇ ਅਸੀਂ ਉਸ ਮੈਸੇਜ ਦੇ ਉੱਪਰ ਪੂਰੇ ਉਤਰੀਏ।
ਮੈਂ ਇੱਕੋ ਹੀ ਸਵਾਲ ਲਵਾਂਗਾ ਚੰਨੀ ਸਾਹਿਬ, ਦੋ ਹਜ਼ਾਰ ਉੱਨੀ ਚ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪ੍ਰ- ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਸੀ, ਉਦੋਂ ਗੱਲ ਚੱਲੀ ਸੀ ਕਿ ਬੰਦੀ ਸਿੰਘ ਰਿਹਾ ਕਰ ਦਿੱਤੇ ਜਾਣਗੇ। ਕੀ ਹੁਣ ਕੋਈ ਇਸ ਤਰ੍ਹਾਂ ਦਾ ਕਦਮ ਅ, ਤੁਹਾਡੀ ਭਾਰਤ punjab ਭਾਜਪਾ ਦੀ ਬਹੁਤ ਮੰਨਦੇ ਨੇ, ਕਿਉਂਕਿ punjab ਯੂਨੀਵਰਸਿਟੀ ਵਾਲਾ, ਸੈਨੇਟ ਵਾਲਾ ਜਿਹੜਾ ਪੰਗਾ ਸੀਗਾ, ਉਹ punjab ਭਾਜਪਾ ਜੇ ਡੰਡਾ ਨਾ ਚੱਕਦੀ ਤਾਂ ਤੁਹਾਡੀ ਹਾਈ ਕਮਾਨ ਨੇ ਮੰਨਣਾ ਨਹੀਂ ਸੀ। ਤਾਂ ਕੀ ਇਹ ਲੱਗਦਾ ਹੈ ਕਿ punjab ਭਾਜਪਾ ਕੋਈ ਇਸ ਤਰ੍ਹਾਂ ਦੀ ਵਿਉਂਤਬੰਦੀ ਕਰ ਰਹੀ ਹੈ ਕਿ ਪੰਥਕ ਮਸਲਿਆਂ ਦੇ ਉੱਤੇ ਕੋਈ ਨਾ ਕੋਈ ਜਿਹੜਾ ਹੈ ਆਕਸੀਜਨ ਜਿਹੜੀ ਹੈ punjab ਨੂੰ ਦਿੱਤੀ ਜਾਏ, ਬੰਦੀ ਸਿੰਘ ਹੋ ਗਏ ਜਾਂ ਹੋਰ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਮਸਲੇ ਲੰਮੇ ਸਮੇਂ ਤੋਂ ਚਲੇ ਆ ਰਹੇ ਨੇ?
ਜਿਹੜੇ ਕੋਈ ਜਿਹੜੇ ਇੱਥੋਂ ਤੱਕ ਤਾਂ punjab ਭਾਰਤੀ ਜਨਤਾ ਪਾਰਟੀ ਹੈ, ਅਸੀਂ ਸਿੱਖ ਮਸਲਿਆਂ ਤੇ ਸਿੱਖਾਂ ਦੇ ਨਾਲ ਹੈ, punjab ਦੇ ਨਾਲ ਹੈ, ਪੰਜਾਬੀਆਂ ਦੇ ਨਾਲ ਹੈ। ਜਿੱਥੋਂ ਤੱਕ ਤੁਸੀਂ ਕਹਿ ਰਹੇ ਜਿਹੜੀ ਦੋ ਹਜ਼ਾਰ ਉੱਨੀ ਦੇ ਵਿੱਚ ਨੋਟੀਫਿਕੇਸ਼ਨ ਸੀ, ਉਹ ਮੋਦੀ ਸਾਹਿਬ ਨੇ ਕੀਤੀ ਸੀ ਗੁਰਪੁਰਬ ਤੇ, ਜਿਹੜੇ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹਵਾਂ ਸਾਲਾਂ 'ਚ ਉਹਦੇ ਤੇ ਹੋ ਗਈ ਸੀ। ਹੁਣ ਪ੍ਰੋਬਲਮ ਕੀ ਹੈ ਕਿ ਇਹ ਜਿਹੜੇ ਕਨਵਿਕਟ ਹੈਗੇ ਨੇ, ਇਹ ਟਾਡਾ ਦੇ ਵਿੱਚ ਨੇ। ਜਿਹੜਾ ਟਾਡਾ ਐਕਟ ਹੈਗਾ, ਉਹਦੀ ਲੀਗਲ ਪ੍ਰੋਵੀਜ਼ਨ ਇਹ ਹੈਗੀ ਹੈ, ਜੋ ਇੰਟਰਪ੍ਰੀਟੇਸ਼ਨ ਤੇ ਲੀਗਲ ਪ੍ਰੋਵੀਜ਼ਨ ਵੀ ਹੈ, ਉਹ ਹੈਗਾ ਕਿ ਜਿਹੜਾ ਵੀ ਉਹਦੇ ਵਿੱਚ ਬੰਦੀ ਹੈ, he has to take ਉਹਦਾ ਲਾਸਟ ਜਿਹੜਾ ਸਾਹ ਹੈਗਾ ਉਹ ਅ, ਜੇਲ੍ਹ ਦੇ ਵਿੱਚ ਹੋਣਾ।
ਤੇ ਜਾਂ ਫਿਰ ਇਹ ਹੈਗਾ ਕਈ ਕੇਸਾਂ ਦੇ ਵਿੱਚ ਕਿ ਉਹ ਜਿੰਨੀ ਦੇਰ ਜਿਹੜਾ ਕਨਵਿਕਟ ਹੈਗਾ ਉਹ ਮਾਫੀ ਨਹੀਂ ਮੰਗਦਾ, ਲਿਖ ਕੇ ਨਹੀਂ ਦਿੰਦਾ, ਉਹਨੂੰ ਛੱਡਿਆ ਨਹੀਂ ਜਾ ਸਕਦਾ। ਇਹ ਦੋ ਤਿੰਨ ਨੁਕਤੇ ਹੈਗੇ ਨੇ ਜਿਹੜੇ ਅੜਚਨ ਹੈਗੇ ਨੇ, ਹੋਰ ਕੋਈ ਅੜਚਨ ਨਹੀਂ ਹੈ। ਕਿਉਂਕਿ
ਪਰ ਕੁਝ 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 ਕੇਸ ਨੇ ਜਿਨ੍ਹਾਂ ਦੇ ਵਿੱਚ ਪੈਰੋਲ ਵੀ ਸ਼ੁਰੂ ਹੋ ਗਈ ਹੈ, ਜਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਹੈ, ਜਿਵੇਂ ਉਹਨਾਂ ਦੀ ਮਾਨਸਿਕ ਹਾਲਤ ਠੀਕ ਨਹੀਂ ਹੈ, ਜਾਂ ਕੁਝ ਕੇਸ ਨੇ ਜਿਹੜੇ ਮਿੱਥੀ ਸਜ਼ਾ ਪੂਰੀ ਕਰ ਚੁੱਕੇ ਨੇ ਪਰ ਸਥਾਨਕ ਐਡਮਿਨਿਸਟ੍ਰੇਸ਼ਨ ਜਿਹੜੇ ਨੇ ਉਹ ਉਹਨਾਂ ਵੱਲੋਂ ਹਰੀ ਝੰਡੀ ਨਹੀਂ ਆਉਂਦੀ, ਭਾਵੇਂ ਉਹ ਕਿਸੇ ਵੀ ਸਰਕਾਰ ਦੇ ਸਮੇਂ ਦੌਰਾਨ ਰਿਹਾ ਹੋਵੇ।
ਦੇਖੋ, ਮੈਂ ਤੁਹਾਨੂੰ ਜਿਸ ਤਰ੍ਹਾਂ ਕਿਹਾ ਹੈਗਾ, ਸਾਡੀ ਤਾਂ ਇੱਕ ਲਿਮੀਟੇਸ਼ਨ ਹੈ ਔਰ ਕੋਰਟ ਦਾ ਮਸਲਾ ਇਹਦੇ ਵਿੱਚ ਫਸਿਆ ਹੋਇਆ ਹੈ। ਦੂਸਰੀ ਗੱਲ ਇਹ ਹੈਗੀ ਹੈ ਕਿ ਜਿਹੜੀ ਜਿਵੇਂ ਹੁਣ ਆਪਣੇ ਯੂਟੀ ਦੇ ਵਿੱਚ ਹੈਗੀ ਹੈ ਜਾਂ ਪੰਜਾਬ ਦੇ ਵਿੱਚ ਹੈਗੀ, ਜੇ ਭੁੱਲਰ ਸਾਹਿਬ ਪੰਜਾਬ 'ਚ ਹੈਗੇ ਨੇ, ਤਾਂ ਇਹ ਜਿਹੜੀਆਂ ਸਟੇਟ ਗਵਰਨਮੈਂਟਾਂ ਹੈਗੀਆਂ ਉਹਨਾਂ ਨੂੰ, ਹਾਂ, ਜੇ ਹੁਣ ਤੁਸੀਂ ਦੇਖੋ, ਹਾਂ ਹਾਂ ਉਹ ਜਿਵੇਂ ਹੁਣ ਪਹਿਲਾਂ ਸੀਗਾ, ਕਿੰਨੇ ਵਾਰੀ ਬੈਠੇ ਉਹਨਾਂ ਨੇ ਇਹ ਮੁੱਦਾ ਹੀ ਨਹੀਂ ਚੁੱਕਿਆ, ਇਹ ਤੇ ਕੋਈ ਬਹਿਸ ਨਹੀਂ ਕੀਤੀ।
ਦਿੱਲੀ ਦਿੱਲੀ 'ਚ ਸੀ ਉਹ, ਦਿੱਲੀ ਸੈਂਟੈਂਸ ਰਿਵਿਊ ਬੋਰਡ ਨੇ ਹੁਣ ਬੈਠਣਾ ਹੈ।
ਹੁਣ ਅਸੀਂ ਦੇਖਦੇ ਹਾਂ, ਸਾਡੀ ਕੋਸ਼ਿਸ਼ ਹੈ, ਕਰਨਾ ਤਾਂ ਉਹਨਾਂ ਨੇ ਹੈਗਾ ਕਿ ਸਾਡਾ ਸੰਬੰਧ ਹੈਗਾ, ਸਾਡਾ ਉਹਨਾਂ ਨਾਲ ਤਾਲੁਕ ਹੈਗਾ, ਸਾਡਾ ਉਹਨਾਂ ਨਾਲ ਮਤਲਬ ਕੰਸਰਨ ਹੈਗਾ, ਤੇ let's see ਕਿ ਕੋਈ ਅੱਛੀ ਗੱਲ ਹੋਵੇ। ਪਰ ਅਦਰ ਅਦਰਵਾਈਜ਼ ਕੀ ਹੈਗਾ ਕਿ ਜਿਹੜਾ ਅਦਾਲਤੀ ਮਸਲਾ ਹੈਗਾ, ਲੀਗਲ ਮਸਲਾ ਹੈਗਾ, ਜਾਂ ਕਿਸੇ ਇੰਡੀਵਿਜੂਅਲ ਨੇ ਲਿਖ ਕੇ ਦੇਣਾ ਹੈਗਾ, ਉਹ ਸਾਡੇ ਹੱਥ ਨਹੀਂ ਹੈ।
ਬਹੁਤ ਸ਼ੁਕਰੀਆ ਜੀ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਮਨਾਉਣ ਲਈ ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਕੀਰਤਨ ਦਰਬਾਰ ਕੀਤਾ ਜਾ ਰਿਹਾ ਹੈ। ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਤੇ ਸੀਨੀਅਰ ਨੇਤਾ ਐਸ ਐਸ ਚੰਨੀ ਸਾਡੇ ਨਾਲ ਬਣੇ ਹੋਏ ਨੇ। ਚੰਨੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਦੇਖੋ, ਅੱਜ ਦਾ ਬਹੁਤ ਪਵਿੱਤਰ ਦਿਹਾੜਾ ਹੈ, ਇਤਿਹਾਸਕ ਹੈ, ਜਦੋਂ ਆਪਾਂ ਸਾਰੀ ਸਾਰਾ ਦੇਸ਼, ਸਮੁੱਚੀ ਮਨੁੱਖਤਾ ਮੈਂ ਕਹੂੰਗਾ ਕਿ ਗੁਰੂ ਸਾਹਿਬ ਦੇ, ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਗੁਰਪੁਰਬ ਹੈਗਾ ਉਹ ਮਨਾਇਆ ਜਾ ਰਿਹਾ, ਆਲ ਓਵਰ ਦੀ ਵਰਲਡ ਮਨਾ ਰਿਹਾ। ਔਰ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਅਸੀਂ ਇੱਥੇ ਇੱਕ ਬਹੁਤ ਵਿਸ਼ਾਲ ਨਗਰ ਕੀਰਤਨ ਜਿਹੜਾ ਕੀਰਤਨ ਦਰਬਾਰ ਸਜਾਇਆ ਹੋਇਆ, ਅਸੀਂ ਉਹਦੇ ਵਿੱਚ ਸ਼ਾਮਲ ਹੋ ਰਹੇ ਹਾਂ। ਔਰ ਸਾਡੇ ਜਿਹੜੇ ਦਿੱਲੀ ਤੋਂ ਮੋਦੀ ਸਾਹਿਬ ਦੇ ਰੈਪਰੈਜ਼ੈਂਟੇਟਿਵ ਸ਼੍ਰੀ ਸ਼ੇਖਾਵਤ ਜੀ, ਮਿਨਿਸਟਰ ਜਿਹੜੇ ਹੈਗੇ ਨੇ, ਯੂਨੀਅਨ ਮਿਨਿਸਟਰ, ਉਹ ਸਾਡੇ ਪਾਰਟੀ ਦੇ ਪ੍ਰਧਾਨ ਜਾਖੜ ਸਾਹਿਬ, ਵਰਕਿੰਗ ਪ੍ਰਧਾਨ ਆਪਣੇ ਅਸ਼ਵਨੀ ਸ਼ਰਮਾ ਜੀ ਔਰ ਸਾਰੀ ਸੰਗਠਨ ਮੰਤਰੀ ਸ਼੍ਰੀ ਨਿਵਾਸੁਲੂ ਜੀ, ਔਰ ਅਸੀਂ ਸਾਰੇ ਇੱਥੇ ਨਤਮਸਤਕ ਹੋਏ ਹਾਂ ਔਰ ਇਹੀ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਸਾਡੇ ਸਾਰਿਆਂ ਤੇ, ਸਮੁੱਚੀ ਮਨੁੱਖਤਾ ਤੇ ਮਿਹਰ ਕਰਨ ਔਰ ਜੋ ਉਹਨਾਂ ਨੇ ਪੂਰਨੇ ਪਾਏ ਨੇ, ਜੋ ਉਹਨਾਂ ਨੇ ਬਲੀਦਾਨ ਦਿੱਤਾ ਹੈ, ਜੋ ਉਹਨਾਂ ਨੇ ਸ਼ਾਂਤੀ ਦੀ ਭਾਵਨਾ, ਕੰਟਰੋਲ, ਸਭ ਕੁਝ ਤਿਆਗ ਔਰ ਇੱਕ ਮਿਸਾਲ ਬਣ ਕੇ ਦੁਨੀਆ ਦੇ ਵਿੱਚ ਕੋਈ ਇਤਿਹਾਸ ਦੇ ਵਿੱਚ ਇਹੋ ਜਿਹੀ ਮਿਸਾਲ ਨਹੀਂ ਹੈਗੀ ਜੋ ਗੁਰੂ ਸਾਹਿਬ ਨੇ ਦਿੱਤੀ ਹੈ ਔਰ ਉਹਨਾਂ ਦੇ ਸਿੱਖਾਂ ਨੇ ਦਿੱਤੀ ਹੈ, ਭਾਈ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਔਰ ਉਹਨੂੰ ਫਿਰ ਅੱਗੇ ਚਲਾਇਆ ਸਾਡੇ ਟੈਂਥ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ। ਸੋ ਇਹ ਸਾਨੂੰ ਜਿਹੜਾ ਮੈਸੇਜ ਹੈਗਾ ਬੱਚੇ ਬੱਚੇ ਤੱਕ ਔਰ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣਾ ਚਾਹੀਦਾ ਤਾਂ ਕਿ ਅਸੀਂ ਜਿਹੜੀ ਜਿਹੜਾ ਸਾਡਾ ਗਲੋਬ ਹੈ, ਸਾਰੀ ਜਿਹੜੀ ਸਾਡੀ ਮਨੁੱਖਤਾ ਹੈਗੀ ਹੈ, ਉਹ ਇੱਕ ਬਹੁਤ ਅੱਛੀ ਜਿਹੜੀ ਹੈਗੀ ਹੈ ਮਤਲਬ ਦੁਨੀਆ ਵਸ ਸਕੇ ਤੇ ਦੱਸ ਸਕਣ ਕਿ ਉਹਨਾਂ ਨੇ ਕੀ ਮੈਸੇਜ ਦਿੱਤਾ ਸੀ ਤੇ ਅਸੀਂ ਉਸ ਮੈਸੇਜ ਦੇ ਉੱਪਰ ਪੂਰੇ ਉਤਰੀਏ।
ਮੈਂ ਇੱਕੋ ਹੀ ਸਵਾਲ ਲਵਾਂਗਾ ਚੰਨੀ ਸਾਹਿਬ, ਦੋ ਹਜ਼ਾਰ ਉੱਨੀ ਚ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਸੀ, ਉਦੋਂ ਗੱਲ ਚੱਲੀ ਸੀ ਕਿ ਬੰਦੀ ਸਿੰਘ ਰਿਹਾ ਕਰ ਦਿੱਤੇ ਜਾਣਗੇ। ਕੀ ਹੁਣ ਕੋਈ ਇਸ ਤਰ੍ਹਾਂ ਦਾ ਕਦਮ ਤੁਹਾਡੀ ਭਾਰਤ ਪੰਜਾਬ ਭਾਜਪਾ ਦੀ ਬਹੁਤ ਮੰਨਦੇ ਨੇ, ਕਿਉਂਕਿ ਪੰਜਾਬ ਯੂਨੀਵਰਸਿਟੀ ਵਾਲਾ ਸੈਨੇਟ ਵਾਲਾ ਜਿਹੜਾ ਪੰਗਾ ਸੀਗਾ ਉਹ ਪੰਜਾਬ ਭਾਜਪਾ ਜੇ ਡੰਡਾ ਨਾ ਚੱਕਦੀ ਤਾਂ ਤੁਹਾਡੀ ਹਾਈ ਕਮਾਨ ਨੇ ਮੰਨਣਾ ਨਹੀਂ ਸੀ। ਤਾਂ ਕੀ ਇਹ ਲੱਗਦਾ ਹੈ ਕਿ ਪੰਜਾਬ ਭਾਜਪਾ ਕੋਈ ਇਸ ਤਰ੍ਹਾਂ ਦੀ ਵਿਉਂਤਬੰਦੀ ਕਰ ਰਹੀ ਹੈ ਕਿ ਪੰਥਕ ਮਸਲਿਆਂ ਦੇ ਉੱਤੇ ਕੋਈ ਨਾ ਕੋਈ ਜਿਹੜਾ ਹੈ ਆਕਸੀਜਨ ਜਿਹੜੀ ਹੈ ਪੰਜਾਬ ਨੂੰ ਦਿੱਤੀ ਜਾਏ, ਬੰਦੀ ਸਿੰਘ ਹੋ ਗਏ ਜਾਂ ਹੋਰ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਮਸਲੇ ਲੰਮੇ ਸਮੇਂ ਤੋਂ ਚਲੇ ਆ ਰਹੇ ਨੇ?
ਜਿਹੜੇ ਕੋਈ ਜਿਹੜੇ ਇੱਥੇ ਤੱਕ ਤਾਂ ਪੰਜਾਬ ਭਾਰਤੀ ਜਨਤਾ ਪਾਰਟੀ ਹੈ, ਅਸੀਂ ਸਿੱਖ ਮਸਲਿਆਂ ਤੇ ਸਿੱਖਾਂ ਦੇ ਨਾਲ ਹੈ, ਪੰਜਾਬ ਦੇ ਨਾਲ ਹੈ, ਪੰਜਾਬੀਆਂ ਦੇ ਨਾਲ ਹੈ। ਜਿੱਥੋਂ ਤੱਕ ਤੁਸੀਂ ਕਹਿ ਰਹੇ ਜਿਹੜੀ ਦੋ ਹਜ਼ਾਰ ਉੱਨੀ ਦੇ ਵਿੱਚ ਨੋਟੀਫਿਕੇਸ਼ਨ ਸੀ, ਉਹ ਮੋਦੀ ਸਾਹਿਬ ਨੇ ਕੀਤੀ ਸੀ ਗੁਰਪੁਰਬ ਤੇ, ਜਿਹੜੇ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹਵਾਂ ਸਾਲਾਂ 'ਚ ਉਹਦੇ ਤੇ ਹੋ ਗਈ ਸੀ।
ਜੀ।
ਹੁਣ ਪ੍ਰੋਬਲਮ ਕੀ ਹੈ ਕਿ ਇਹ ਜਿਹੜੇ ਕਨਵਿਕਟ ਹੈਗੇ ਨੇ, ਇਹ ਟਾਡਾ ਦੇ ਵਿੱਚ ਨੇ। ਜਿਹੜਾ ਟਾਡਾ ਐਕਟ ਹੈਗਾ, ਉਹਦੀ ਲੀਗਲ ਪ੍ਰੋਵੀਜ਼ਨ ਇਹ ਹੈਗੀ ਹੈ, ਜੋ ਇੰਟਰਪ੍ਰੀਟੇਸ਼ਨ ਤੇ ਲੀਗਲ ਪ੍ਰੋਵੀਜ਼ਨ ਵੀ ਹੈ, ਉਹ ਹੈਗਾ ਕਿ ਜਿਹੜਾ ਵੀ ਉਹਦੇ ਵਿੱਚ ਬੰਦੀ ਹੈ, he has to take ਉਹਦਾ ਲਾਸਟ ਜਿਹੜਾ ਸਾਹ ਹੈਗਾ ਉਹ ਜੇਲ੍ਹ ਦੇ ਵਿੱਚ ਹੋਣਾ, ਤੇ ਜਾਂ ਫਿਰ ਇਹ ਹੈਗਾ ਕਈ ਕੇਸਾਂ ਦੇ ਵਿੱਚ ਕਿ ਉਹ ਜਿੰਨੀ ਦੇਰ ਜਿਹੜਾ ਕਨਵਿਕਟ ਹੈਗਾ ਉਹ ਮਾਫੀ ਨਹੀਂ ਮੰਗਦਾ, ਲਿਖ ਕੇ ਨਹੀਂ ਦਿੰਦਾ, ਉਹਨੂੰ ਛੱਡਿਆ ਨਹੀਂ ਜਾ ਸਕਦਾ। ਇਹ ਦੋ ਤਿੰਨ ਨੁਕਤੇ ਹੈਗੇ ਨੇ ਜਿਹੜੇ ਅੜਚਨ ਹੈਗੇ ਨੇ, ਹੋਰ ਕੋਈ ਅੜਚਨ ਨਹੀਂ ਹੈਗੀ। ਕਿਉਂਕਿ
ਪਰ ਕੁਝ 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 ਕੇਸ ਨੇ ਜਿਨ੍ਹਾਂ ਦੇ ਵਿੱਚ ਪੈਰੋਲ ਵੀ ਸ਼ੁਰੂ ਹੋ ਗਈ ਹੈ, ਜਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਹੈ ਜਿਵੇਂ ਉਹਨਾਂ ਦੀ ਮਾਨਸਿਕ ਹਾਲਤ ਠੀਕ ਨਹੀਂ ਹੈ, ਜਾਂ ਕੁਝ ਕੇਸ ਨੇ ਜਿਹੜੇ ਮਿੱਥੀ ਸਜ਼ਾ ਪੂਰੀ ਕਰ ਚੁੱਕੇ ਨੇ ਪਰ ਸਥਾਨਕ ਐਡਮਿਨਿਸਟ੍ਰੇਸ਼ਨ ਜਿਹੜੇ ਨੇ ਉਹ ਉਹਨਾਂ ਵੱਲੋਂ ਹਰੀ ਝੰਡੀ ਨਹੀਂ ਆਉਂਦੀ, ਭਾਵੇਂ ਉਹ ਕਿਸੇ ਵੀ ਸਰਕਾਰ ਦੇ ਸਮੇਂ ਦੌਰਾਨ ਰਿਹਾ ਹੋਵੇ।
ਦੇਖੋ, ਮੈਂ ਤੁਹਾਨੂੰ ਜਿਸ ਤਰ੍ਹਾਂ ਕਿਹਾ ਹੈਗਾ, ਸਾਡੀ ਤਾਂ ਇੱਕ ਲਿਮੀਟੇਸ਼ਨ ਹੈ ਔਰ ਕੋਰਟ ਦਾ ਮਸਲਾ ਇਹਦੇ ਵਿੱਚ ਫਸਿਆ ਹੋਇਆ ਹੈ। ਦੂਸਰੀ ਗੱਲ ਇਹ ਹੈਗੀ ਹੈ ਕਿ ਜਿਹੜੀ ਜਿਵੇਂ ਹੁਣ ਆਪਣੇ ਯੂਟੀ ਦੇ ਵਿੱਚ ਹੈਗੀ ਹੈ ਜਾਂ ਪੰਜਾਬ ਦੇ ਵਿੱਚ ਹੈਗੀ, ਜੇ ਭੁੱਲਰ ਸਾਹਿਬ ਪੰਜਾਬ 'ਚ ਹੈਗੇ ਨੇ, ਤਾਂ ਇਹ ਜਿਹੜੀਆਂ ਸਟੇਟ ਗਵਰਨਮੈਂਟਾਂ ਹੈਗੀਆਂ ਉਹਨਾਂ ਨੂੰ ਹਾਂ, ਜੇ ਹੁਣ ਤੁਸੀਂ ਦੇਖੋ, ਹਾਂ ਹਾਂ, ਉਹ ਜਿਵੇਂ ਹੁਣ ਪਹਿਲਾਂ ਸੀਗਾ, ਕਿੰਨੇ ਵਾਰੀ ਬੈਠੇ ਉਹਨਾਂ ਨੇ ਇਹ ਮੁੱਦਾ ਹੀ ਨਹੀਂ ਚੁੱਕਿਆ, ਇਹ ਤੇ ਕੋਈ ਬਹਿਸ ਨਹੀਂ ਕੀਤੀ।
ਦਿੱਲੀ ਦਿੱਲੀ 'ਚ ਸੀ ਉਹ, ਦਿੱਲੀ ਸੈਂਟੈਂਸ ਰਿਵਿਊ ਬੋਰਡ ਨੇ ਹੁਣ ਬੈਠਣਾ ਹੈ।
ਹੁਣ ਅਸੀਂ ਦੇਖਦੇ ਹਾਂ, ਸਾਡੀ ਕੋਸ਼ਿਸ਼ ਹੈ, ਕਰਨਾ ਤਾਂ ਉਹਨਾਂ ਨੇ ਹੈਗਾ ਕਿ ਸਾਡਾ ਸੰਬੰਧ ਹੈਗਾ, ਸਾਡਾ ਉਹਨਾਂ ਨਾਲ ਤਾਲੁਕ ਹੈਗਾ, ਸਾਡਾ ਉਹਨਾਂ ਨਾਲ ਮਤਲਬ ਕੰਸਰਨ ਹੈਗਾ, ਤੇ let's see ਕਿ ਕੋਈ ਅੱਛੀ ਗੱਲ ਹੋਵੇ। ਪਰ ਅਦਰ ਅਦਰਵਾਈਜ਼ ਕੀ ਹੈਗਾ ਕਿ ਜਿਹੜਾ ਅਦਾਲਤੀ ਮਸਲਾ ਹੈਗਾ, ਲੀਗਲ ਮਸਲਾ ਹੈਗਾ, ਜਾਂ ਕਿਸੇ ਇੰਡੀਵਿਜੂਅਲ ਨੇ ਲਿਖ ਕੇ ਦੇਣਾ ਹੈਗਾ, ਉਹ ਸਾਡੇ ਹੱਥ ਨਹੀਂ ਹੈ।
ਬਹੁਤ ਸ਼ੁਕਰੀਆ ਜੀ।